ਬਠਿੰਡਾ ਦੇ ਪਿੰਡ ਜੱਸੀ ਪਾਓਵਾਲਾ ਅਤੇ ਜੋਧਪੁਰ ਰੋਮਾਣੇ ਦੇ ਪਿੰਡ ਦੇ ਵਿਚਾਲੇ ਸੜਕ ਦੇ ਉੱਪਰ ਦਿਨ ਦਹਾੜੇ ਪੈਟਰੋਲ ਪੰਪ ਤੇ ਮੁਲਾਜ਼ਮਾਂ ਦੇ ਵੱਲੋਂ ਪੰਜ ਲੱਖ ਆਈ ਹੈ। ਪੀੜਿਤ ਨੌਜਵਾਨ ਤਜਿੰਦਰ ਸਿੰਘ ਨੇ ਦੱਸਿਆ ਕਿ ਉਹ ਕਰੀਬਨ ਜਿਹੜਾ ਹੈ ਆਪਣੇ ਇੱਕ ਪੈਟਰੋਲ ਪੰਪ ਤੋਂ ਦੂਜੇ ਪੈਟਰੋਲ ਪੰਪ ਤੇ ਜੱਸੀ ਭਾਅ ਵਾਲੀ ਜਾ ਰਿਹਾ ਸੀ। ਰਸਤੇ ਦੇ ਵਿੱਚ ਝਾੜੀਆਂ ਦੇ ਪਿੱਛੇ ਛੁਪੇ ਹੋਏ ਪੰਜ ਹਮਲਾਵਰ ਜਿਹੜੇ ਨੇ ਉਹਨਾਂ ਦੇ ਵੱਲੋਂ ਉਸ ਦੇ ਉੱਪਰ ਹਮਲਾ ਕੀਤਾ ਗਿਆ ਤੇ ਉਸ ਦੇ ਪਾਸਿਓਂ ਪੰਜ ਲੱਖ ਰੁਪਏ ਦੀ ਲੁੱਟ ਖੋਹ ਕੀਤੀ ਗਈ ਹੈ। ਮੋਟਰਸਾਈਕਲ ਦੀ ਵੀ ਭੰਨਤੋੜ ਉਹਨਾਂ ਦੇ ਵੱਲੋਂ ਕੀਤੀ ਗਈ ਹੈ।
ਥਾਣਾ ਸਦਰ ਦੇ ਵਿੱਚ ਘਟਨਾ ਹੋਈ ਸੀ ਲੁੱਟ ਦੀ। ਇਹਦੇ ਸੰਬੰਧੀ ਕੰਟਰੋਲ ਰੂਮ ਤੋਂ ਇਤਲਾਹ ਆਈ ਸੀ, ਜੇ ਤੇ ਮੈਂ ਡੀਐਸਪੀ ਡੀ ਡੀਐਸਪੀ ਸਦਰ ਬਠਿੰਡਾ ਮੈਡਮ ਹਿਨਾ ਜੀ ਵੀ ਆ ਗਏ ਸੀਗੇ, ਹੋਰ ਟੀਮਾਂ ਵੀ ਸਾਡੀ ਸੀਏ ਦੀ ਆ ਗਈਆਂ। ਮੌਕੇ ਤੇ ਜਿਸ ਬੰਦੇ ਨਾਲ ਖੋਹ ਹੋਈ ਆ ਤਲਜਿੰਦਰ ਸਿੰਘ, ਜੋ ਰਿਲਾਇੰਸ ਜੀਓ ਪੰਪ ਤੇ ਲੱਗਿਆ, ਉਹ ਵੀ ਸਾਨੂੰ ਮਿਲ ਗਿਆ। ਪੰਜ ਬੰਦੇ ਸੀਗੇ ਜੋ ਹੁਣ ਤੱਕ ਦੀ ਤਫਤੀਸ਼ ਸਪਸ਼ਟ ਹੋਇਆ ਵਾ। ਦੋ ਇੱਕ ਗਰੁੱਪ 'ਚ ਖੜੇ ਸੀ, ਤਿੰਨ ਇੱਕ ਗਰੁੱਪ 'ਚ ਖੜੇ ਸੀਗੇ। ਇਹਦੇ ਕੋਲ ਕੈਸ਼ ਵਾਲਾ ਬੈਗ ਸੀਗਾ ਜਿਹ 'ਚ ਕਰੀਬ ਪੰਜ ਲੱਖ ਰੁਪਈਆ ਕਹਿ ਰਿਹਾ ਸੀਗਾ, ਲੁੱਟ ਕੇ ਲੈ ਗਏ। ਜਿਹੜੇ ਦੋਸ਼ੀਆਂ ਕੋਲ ਇੱਕ ਪੈ- ਲੋਹਾ ਪੈਪ ਰਾਡ ਸੀਗਾ ਤੇ ਇੱਕ ਘਣ ਕਹਿ ਰਿਹਾ ਇਹ ਜਿਹੜਾ ਇੱਥੇ ਮਾਰਿਆ ਤੇ ਮੋਟਰਸਾਈਕਲ ਦਾ ਫਰੰਟ ਵਾਲਾ ਜਿਹੜਾ ਹੁੰਦਾ ਸ਼ੀਸ਼ਾ ਟੁੱਟਿਆ ਵਾ। ਫਾਇਰਿੰਗ ਵਾਲੀ ਕੋਈ ਘਟਨਾ ਨਹੀਂ ਹੋਈ ਹੈ। ਤਲਜਿੰਦਰ ਸਿੰਘ ਮਦਈ ਸਾਡਾ ਮੌਕੇ ਤੇ ਖੜਾ ਤੇ ਹੋਰ ਵੀ ਜਿਹੜੇ ਨੇੜੇ ਤੇੜੇ ਖੇਤਾਂ 'ਚ ਕੰਮ ਕਰਨ ਵਾਲੇ ਆ, ਉਹ ਵੀ ਸਾਡੇ ਖੜੇ ਆ। ਕੋਈ ਗੋਲੀ ਗਾਲੀ ਵਾਲੀ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ।
ਕੀ ਉਮੀਦ ਕਰਦੇ ਹੋ?
ਜਲਦੀ ਕਰ ਲਾਂਗੇ ਟ੍ਰੇਸ, ਜਿੰਨੀ ਜਲਦੀ ਹੋ ਸਕੇ ਉਹ ਤੋਂ ਜਲਦੀ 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 ਕਰ ਲਾਂਗੇ।
ਕਿੰਨੇ ਕੁ ਬੰਦੇ?
ਤਫਤੀਸ਼ ਪੰਜ ਬੰਦੇ ਆਏ ਜੀ, ਪੰਜ ਬੰਦੇ ਆਏ ਨੇ ਤੇ ਉਹ ਅਸੀਂ ਕਲੀਅਰ ਕਰ ਲਾਂਗੇ ਜਲਦੀ।
ਕਿੰਨਾ ਅਮਾਉਂਟ?
ਇੱਕ ਰੁਪਿਆ ਸੀਗਾ। ਦੋ ਪੈਟਰੋਲ ਪੰਪ ਨੇ, ਇੱਕ ਪੰਪ ਤੋਂ ਦੂਜੇ ਪੰਪ ਤੇ ਜਾ ਰਿਹਾ ਸੀਗਾ ਫਾਟਕਾਂ ਤੋਂ ਪਹਿਲੇ ਇਹ।